ਅੱਜ ਈਦ ਦਾ ਤਿਉਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ।
ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਅਦਾ ਕਰਕੇ ਇੱਕ ਮਹੀਨੇ ਤੱਕ ਚੱਲੇ ਇਸ ਰੋਜ਼ੇ ਦੀ ਸਮਾਪਤੀ ਕੀਤੀ ਗਈ। ਅੰਮ੍ਰਿਤਸਰ ਦੇ ਖੈਰਦੀਨ ਜਾਮਾ ਮਸਜਿਦ ਵਿੱਚ ਲੱਖਾਂ ਸ਼ਰਧਾਲੂਆਂ ਨੇ ਇਕੱਠੇ ਹੋ ਕੇ ਨਮਾਜ਼ ਅਦਾ ਕੀਤੀ ਤੇ ਫਿਰ ਇੱਕ ਦੂਸਰੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਮਸਜਿਦ ਵਿੱਚ ਪਹੁੰਚ ਕੇ ਮਸਜਿਦ ਦੇ ਮੌਲਵੀ ਨੂੰ ਈਦ ਮੁਬਾਰਕ ਦੀ ਵਧਾਈ ਦਿੱਤੀ। ਲੋਕਾਂ ਦਾ ਕਹਿਣਾ ਹੈ ਕਿ ਈਦ ਉਲ ਫਿਤਰ ਦੀ ਜਾਣਕਾਰੀ ਪੂਰੀ ਦੁਨੀਆ ਨੂੰ ਈਦ ਮੁਬਾਰਕ ਹੈ ਤੇ ਇਸ ਦੇ ਨਾਲ ਹੀ ਦੇਸ਼ ਤੇ ਸੰਸਾਰ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੀ ਉਹਨਾਂ ਨੇ ਅਰਦਾਸ ਕੀਤੀ ਹੈ।
ਅੱਜ ਈਦ ਉਲ ਫਿਤਰ ਦਾ ਜਿਹੜਾ ਅ, ਖੁਸ਼ੀਆਂ ਭਰਿਆ ਜਿਹੜਾ ਤਿਉਹਾਰ ਹੈ, ਇਹ ਤੀਹ ਦਿਨ ਦੇ ਲੋਕ ਰੋਜ਼ਾ ਰੱਖ ਕੇ, ਸਤਾਰਾਂ ਅਠਾਰਾਂ ਘੰਟੇ ਭੁੱਖੇ ਰਹਿ ਕੇ, ਅੱਲਾ ਦੀ ਇਬਾਦਤ ਕਰਕੇ, ਪੰਜ ਟਾਈਮ ਨਮਾਜ਼ ਪੜ੍ਹ ਕੇ, ਉਸ ਤੋਂ ਬਾਅਦ ਇਸ਼ਾ ਦੀ ਨਮਾਜ਼ ਤੋਂ ਬਾਅਦ ਇੱਕ ਘੰਟੇ ਦੀ ਨਮਾਜ਼ ਪੜ੍ਹ ਕੇ, ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ ਈਦ ਉਲ ਫਿਤਰ ਦਾ ਦਿਨ ਦੇਖਦੇ ਨੇ। ਰਾਤ ਇੱਕ ਦਿਨ ਪਹਿਲਾਂ ਜਿਹੜਾ ਚਾਂਦ ਦੇਖਦੇ ਨੇ ਵੀ ਚਾਂਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਜੇ ਦਿਖਾਤਾ ਤੇ ਸਵੇਰੇ ਸਵੇਰੇ ਈਦ ਹੋਏਗੀ। ਉਹ ਅੱਜ ਈਦ ਦਾ ਤਿਉਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਹੈ ਔਰ ਇੱਥੇ ਅ, ਜਿਹੜੀ ਹੈ ਕਾਫੀ ਜਿਹੜੇ ਨੇਤਾਗਣ ਵੀ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੀ ਪਬਲਿਕ ਆਈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਮੌਲਾਨਾ ਜਾਮਾ ਮਸਜਿਦ ਖੈਰੂਦੀਨ ਦੇ ਵਿੱਚ, ਹਾਲ ਬਾਜ਼ਾਰ ਦੇ ਵਿੱਚ ਆਪਣਾ ਹਾਮਿਦ ਹੁਸੈਨ ਕਾਸਮੀ ਜੀ ਨੇ ਜਿਹੜੀ ਹੈ ਨਮਾਜ਼ ਪੜ੍ਹਾਈ। ਅਸੀਂ ਉਹਨਾਂ ਦੇ ਨਾਲ ਜਿਹੜੇ ਆ ਸਾਰੇ ਮੁਸਲਮਾਨਾਂ ਨੇ ਨਮਾਜ਼ ਪੜ੍ਹੀ, ਅਸੀਂ ਵੀ ਉਹਨਾਂ ਨਾਲ ਪੜ੍ਹੀ ਔਰ ਦੁਆਵਾਂ ਕੀਤੀਆਂ ਗਈਆਂ ਸਾਰੇ ਅ, ਇੰਡੀਆ ਵਾਸਤੇ, ਪੰਜਾਬ ਵਾਸਤੇ ਔਰ ਜਿਹੜੇ ਫਲਸਤੀਨ ਵਰਗੇ ਜਿਹੜੇ ਮੁਲਕ ਨੇ, ਉਹਨਾਂ ਦੇ ਵਿੱਚ ਤਸ਼ੱਦਦ ਹੋ ਰਹੀ ਹੈ ਮਜ਼ਲੂਮਾਂ ਦੇ ਉੱਤੇ, ਬੱਚਿਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ, ਔਰਤਾਂ ਦੇ ਉੱਤੇ, ਉਹਨਾਂ ਵਾਸਤੇ ਵੀ ਦੁਆ ਕੀਤੀ ਗਈ ਹੈ।
ਜਿਵੇਂ ਈਦ ਦਾ ਤਿਉਹਾਰ ਹੈ ਜਿਹੜਾ ਸਾਰੀ ਦੁਨੀਆ 'ਚ ਹੀ ਮਨਾਇਆ ਜਾਂਦਾ, ਬਹੁਤ ਵੱਡਾ ਤਿਉਹਾਰ ਹੈ, ਜਿਵੇਂ ਹੁਣ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਸ- ਅਹ ਪੀੜ੍ਹੀ ਨੂੰ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ ਇਸ ਟਾਈਮ ਅਮਰੀਕਾ ਦੀ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨੇ ਜਿਹੜੀ ਹੈ ਸਾਇੰਸ ਦੇ ਵਿੱਚ ਕੱਢਿਆ ਵਾ ਕਿ ਰੋਜ਼ਾ ਰੱਖਣ ਦਾ ਜਿਹੜਾ ਮਹੱਤਵ ਹੈ, ਤੱਤਵ ਹੈ, ਪੰਜਾਬੀ ਦੇ ਵਿੱਚ ਆਪਾਂ ਦਸੀਏ ਤੇ ਉਹਦਾ ਅ, ਪੱਚੀ ਬਿਮਾਰੀਆਂ ਦੂਰ ਹੁੰਦੀਆਂ। ਹੁਣ ਜਿਹੜੇ ਕੈਂਸਰ ਦੇ ਵਿੱਚ ਜੇ ਤੁਸੀਂ ਲਾਓ ਤੇ ਡਾਕਟਰ ਦੱਸ ਰਹੇ ਨੇ ਕਿ ਕੈਂਸਰ ਵਾਲੇ ਬੰਦੇ ਨੂੰ ਭੁੱਖਾ ਰੱਖੋ। ਤੇ ਜਿਹੜੇ ਸਾਡੇ ਹਜ਼ਾ- ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਅਸੀਂ ਨਕਸ਼ੇ ਕਦਮ ਦੇ ਉੱਤੇ ਚੱਲਦੇ ਪਏ ਆ, ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਵਾ ਉਹ ਇਹ ਪੈਗਾਮ ਦੇ ਕੇ ਚਲੇ ਗਏ ਨੇ ਕਿ ਤੁਸੀਂ ਰਮਜ਼ਾਨ ਮਹੀਨਾ ਆਏਗਾ, ਰਮਜ਼ਾਨ ਮਹੀਨੇ ਦੇ ਵਿੱਚ ਇਬਾਦਤ ਕਰਨੀ ਹੈ ਔਰ ਰੋਜ਼ੇ ਰੱਖਣੇ ਹੈ। ਔਰ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ, ਅਮਰੀਕਾ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ, ਹੋਰ ਵੀ ਵੱਡੇ ਵੱਡੇ ਮੁਲਕਾਂ ਦੇ, ਉਹਨਾਂ ਨੇ ਵੀ ਜਿਹੜਾ ਵਾ ਇਹਨੂੰ ਕਲੀਅਰ ਕਰ ਦਿੱਤਾ ਹੈ ਕਿ ਪੱਚੀ ਬਿਮਾਰੀਆਂ ਇਹਨਾਂ ਦੂਰ ਹੁੰਦੀਆਂ, ਬਹੁਤ ਜ਼ਬਰਦਸਤ ਬਿਮਾਰੀਆਂ।
ਈਦ ਦੀਆਂ ਵਧਾਈਆਂ ਦਿੱਤੀਆਂ, ਅਸ਼ੀਰਵਾਦ ਲਿਆ, ਅੱਲਾਹ ਤਾਲਾ ਦੇ ਅੱਗੇ ਅਰਦਾਸ ਕੀਤੀ ਹੈ ਕਿ ਸਾਡਾ ਭਾਈਚਾਰਾ ਤਰੱਕੀ ਕਰੇ, ਆਪਸੀ ਪਿਆਰ ਵਧੇ, ਸਭ ਦਾ ਸਤਿਕਾਰ ਹੋਵੇ ਤੇ ਅੰਮ੍ਰਿਤਸਰ ਤਰੱਕੀ ਕਰੇ।
ਮੁਸਲਿਮ ਭਾਈਚਾਰੇ ਵੱਲੋਂ ਕਿੰਨਾ ਕੁ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਹੀ ਜ਼ਿਆਦਾ। ਮੁਸਲਮਾਨ ਭਾਈਚਾਰੇ ਨੇ ਬਹੁਤ ਪਿਆਰ ਦਿੱਤਾ। ਹਾਂ।
ਆਇਆ। ਅੱਜ ਮੁਸਲਿਮ ਭਾਈਚਾਰੇ ਵਾਸਤੇ ਬਹੁਤ ਵੱਡਾ ਦਿਨ ਹੈ। ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਸਭ ਨੇ ਤੇ ਮੈਂ ਇੱਥੇ ਆਪਣੇ ਇਸ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਮੁਬਾਰਕ ਦੇਣ ਆਇਆ।
ਤੇ ਸਭ ਨੂੰ ਮਿਲਿਆ ਮੈਂ, ਕਿਉਂਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ। ਸਭ ਪਿਆਰ ਨਾਲ ਰਹਿਣ, ਭਾਈਚਾਰੇ ਨਾਲ ਰਹਿਣ, ਖੁਸ਼ ਰਹਿਣ, ਤਰੱਕੀ ਕਰਨ, ਹਰ ਇੱਕ ਨੂੰ ਤਰੱਕੀ ਦਾ ਮੌਕਾ ਮਿਲੇ। ਤੇ ਪਿਆਰ ਜਿਹੜਾ ਵਾ, ਹਰ ਧਰਮ ਜਿਹੜਾ ਪਿਆਰ ਸਿਖਾਉਂਦਾ, ਸਤਿਕਾਰ ਸਿਖਾਉਂਦਾ, ਇੱਕ ਦੂਜੇ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਾਮਲ ਹੋਣਾ ਸਿਖਾਉਣ ਦਾ। ਤੇ ਅੱਜ ਮੈਂ ਖੁਸ਼ੀ ਦਾ ਮੌਕਾ ਤੇ ਅੱਜ ਸਭ ਸ਼ਾਮਲ ਹੋਣਾ ਆ। ਸਭ ਨੂੰ ਇੱਕ ਵਾਰੀ ਫੇਰ ਈਦ ਉਲ ਈਦ ਉਲ ਫਿਤਰ ਦੀ ਬਹੁਤ ਬਹੁਤ ਮੁਬਾਰਕ।
मजहब नहीं सिखाता आपस में।
आज ईद का त्यौहार मनाया जा रहा है, क्या कहना चाहोगे इस भाईचारक त्योहार के लिए?
जी, मेरा नाम शाहीन यूसुफ है। मैं यहाँ पे बीएससी नर्सिंग करता हूँ अमृतसर कॉलेज ऑफ नर्सिंग में। तो ये जो ईद है, ये एक खुशी का माहौल होता है, एक खुशी का दिन होता है। तो ये काफ़ी मेहनत करने के बाद, क्योंकि हर आ, हमने पहले इसके बाद पहले हमने एक मंथ तक रोज़े रखने पड़ते हैं, फास्टिंग जिसे हम कहते हैं। तो रोज़े का मतलब है जितनी भी बुराइयां हैं उनसे दूर रहना, यानी बुरा नहीं सोचना, बुरा नहीं देखना, आँखों का रोज़ा, कानों का रोज़ा, बुरा नहीं सुनना, हाथों के रोज़ा, बुरा नहीं करना। तो जितनी भी बुराई चीज़ें हैं उनसे दूर रहना, उसको हम कहते हैं रोज़े। उसमें और एक चीज़, मेन चीज़ आता है कि ऊपर वाले ने हमें हुक्म दिया है कि आपको इस महीने में जो खाना है, यानी नफस है, नफस को हमें कंट्रोल करना है। जब हम नफस को कंट्रोल करेंगे तभी हम जो शैतान है उससे हम मुक्ति मांगे वो ले सकते हैं, नजात ले सकते हैं। तो कंटिन्यूसली खुद को कंट्रोल में रखना एक महीने तक, it is not a joke। तो उस महीने के बाद, सख्ती के बाद, जो है कंट्रोल के बाद हमें एक खुशी का दिन आता है, उसको हम कहते हैं ईद। तो आज हमें भी काफ़ी खुशी है, काफ़ी मसरत है, क्योंकि हमने कंटिन्यूसली हम एक महीने तक रोज़े में हमने रखे हैं। तो आज मैं ये कह सकता हूँ कि आज काफ़ी खुशी का दिन है मेरे लिए भी, आपके लिए भी, मेरे दोस्तों के लिए भी। और मैं सभी देखने वालों, सुनने वालों को तहे दिल से ईद उल फितर की ईद मुबारक करता हूँ।
ਉਹਨਾਂ ਦੱਸਿਆ ਕਿ ਈਦ ਤੋਂ ਇੱਕ ਮਹੀਨਾ ਪਹਿਲਾਂ ਰੋਜ਼ੇ ਇਸ ਮਕਸਦ ਲਈ ਰੱਖੇ ਜਾਂਦੇ ਨੇ ਤਾਂ ਜੋ ਕਿਸੇ ਵਿਅਕਤੀ ਨੇ ਜੋ ਗੁਨਾਹ ਕੀਤਾ ਹੈ, ਉਹ ਰੋਜ਼ੇ ਰੱਖ ਕੇ ਆਪਣੀ ਆਤਮਾ ਨੂੰ ਸ਼ੁੱਧ ਕਰ ਸਕੇ।